ਪਰਮਾਤਮਾ ਦੀ ਮਾਰ ਅੱਗੇ ਕੋਈ ਜ਼ਿਆਦਾ ਜ਼ੋਰ ਨਹੀਂ ਚੱਲਦਾ ਹੁੰਦਾ, ਪਰ ਇਸ ਵਾਰ ਕੋਈ ਵੀ ਕਿਸਾਨ ਵਾਂਝਾ ਨਹੀਂ ਰਹੂਗਾ। ਹਰ ਇੱਕ ਕਿਸਾਨ ਭਰਾ ਨੂੰ ਜਿਹੜਾ ਬਣਦਾ ਮੁਆਵਜ਼ਾ ਮਿਲੂਗਾ। ਸੋ ਮੁੱਖ ਮੰਤਰੀ ਸਾਡੇ ਭਗਵੰਤ ਸਿੰਘ ਮਾਨ ਜੀ ਦਾ ਸਾਨੂੰ ਆਦੇਸ਼ ਵੀ ਹੈ ਕਿ ਘਰ ਘਰ ਪਹੁੰਚੋ ਔਰ ਸਾਰਿਆਂ ਨਾਲ ਜਿਹੜਾ ਵਾਅਦਾ ਕਰਕੇ ਆਓ, ਤੇ ਨਾਲ ਦੀ ਨਾਲ ਅਫਸਰਾਂ ਨੂੰ ਹੁਕਮ ਦਿੱਤੇ ਹੋਏ ਆ ਕਿ ਸਪੈਸ਼ਲ ਗੋਦਾਵਰੀ ਜਿਹੜੀ ਅਸੀਂ ਖੋਲ੍ਹ ਦਿੱਤੀ ਹੈ, ਜਦੋਂ ਪਾਣੀ ਘਟਦਾ ਸਾਰਿਆਂ ਦੀ ਸਪੈਸ਼ਲ ਗੋਦਾਵਰੀ ਹੋ ਕੇ ਸਾਰਿਆਂ ਨੂੰ ਬਣਦਾ ਮੁਆਵਜ਼ਾ ਮਿਲੂਗਾ। ਕੋਈ ਵੀ ਘਰ ਇਹੋ ਜਿਹਾ ਨਹੀਂ ਜਿਹੜਾ ਰਹਿ ਜਾਊਗਾ। ਸਾਰੇ ਕਿਸਾਨ ਭਰਾਵਾਂ ਨੂੰ ਬੇਨਤੀ ਹੈ ਕਿ ਫਿਲਹਾਲ ਆਪਾਂ ਆਪਣੀ ਜਾਨ ਦੀ, ਮਾਲ ਦੀ ਰੱਖਿਆ ਕਰੀਏ। ਜਿਹੜੇ ਘਰਾਂ 'ਚ ਪਾਣੀ ਆ ਚੁੱਕਾ, ਆਲੇ ਦੁਆਲੇ ਨਾਲ ਵੀ ਟੱਚ ਕਰ ਚੁੱਕਾ, ਉਹਨਾਂ ਨੂੰ ਹੱਥ ਜੋੜ ਕੇ ਬੇਨਤੀ ਹੈ ਕਿ ਆਪਣੇ ਬੱਚਿਆਂ ਨੂੰ ਨਾਲ ਲੈ ਕੇ ਅਸੀਂ ਬਾਹਰ ਆ ਜਾਈਏ। ਸਾਡੇ ਵੱਲੋਂ, ਸਰਕਾਰ ਵੱਲੋਂ, ਪ੍ਰਸ਼ਾਸਨ ਵੱਲੋਂ ਸਾਰਾ ਬੰਦੋਬਸਤ ਕੀਤਾ ਗਿਆ, ਉਹਨਾਂ ਦੇ ਰਹਿਣ ਸਹਿਣ ਦਾ, ਉਹਨਾਂ ਦੇ ਖਾਣ ਪੀਣ ਦਾ, ਇੱਥੋਂ ਤੱਕ ਕਿ ਉਹਨਾਂ ਦੇ ਡੰਗਰਾਂ ਦਾ, ਜਾਨਵਰਾਂ ਦਾ, ਸਾਰਿਆਂ ਦਾ ਜਿਹੜਾ ਵੀ ਉਹ ਅਸੀਂ ਬਾਹਰ ਉਹਨਾਂ ਦੀ ਰੱਖ ਕੇ ਉਹਨਾਂ ਦੀ ਦੇਖਭਾਲ ਕਰਵਾ ਸਕਦੇ ਹਾਂ। ਸੋ ਸਾਰਿਆਂ ਨੂੰ ਬੇਨਤੀ ਹੈ ਕਿ ਆਪਾਂ ਇਸ ਜਿਹੜੀ ਮੁਸੀਬਤ 'ਚ ਆਪਾਂ ਨਾ ਹੋਰ ਵਿੱਚ ਰਹਿ ਕੇ ਕੋਈ ਨੁਕਸਾਨ ਕਰਾ ਲਈਏ। ਸੋ ਸਾਰਿਆਂ ਨੂੰ ਬੇਨਤੀ ਹੈ ਕਿ ਅਸੀਂ ਹੁਣ ਇਸ ਟਾਈਮ ਜਿਹੜੇ ਆਪਾਂ ਨੂੰ ਦਰਿਆ ਵਾਲੇ ਘਰ ਉਹ ਖਾਲੀ ਕਰਕੇ ਬਾਹਰ ਜ਼ਰੂਰ ਆ ਜਾਣਾ। ਉਹਨਾਂ ਨਾਲ ਵਾਅਦਾ ਕਰਕੇ ਆ ਕਿ ਤੁਹਾਡਾ ਜਿਹੜਾ ਜਲਦੀ ਜਦੋਂ ਵੀ ਪਾਣੀ ਘਟਦਾ ਤੇ ਇਹਦਾ ਸਪੈਸ਼ਲ ਗਰਦਾਵਰੀ ਦੇ ਅਫਸਰਾਂ ਨੂੰ ਹੁਕਮ ਦਿੱਤੇ ਹੋਏ ਆ। ਸਪੈਸ਼ਲ ਇੱਕ ਡੀ ਆਰ ਓ, ਇੱਕ ਨਾਇਬ ਤਹਿਸੀਲਦਾਰ ਲਗਾਇਆ ਹੋਇਆ। ਪਾਣੀ ਘਟਦੇ ਸਾਰ ਹੀ ਸਪੈਸ਼ਲ ਗਰਦਾਵਰੀ ਹੋਣ ਤੋਂ ਬਾਅਦ ਜਿਹੜੇ ਵੀ ਕਿਸਾਨ ਭਰਾਵਾਂ ਨੇ ਮਿਹਨਤ ਕੀਤੀ ਹੋਈ ਹੈ, ਉਹਨਾਂ ਨੂੰ ਉਹਨਾਂ ਦਾ ਬਣਦਾ ਮੁਆਵਜ਼ਾ ਸਾਰਿਆਂ ਨੂੰ ਦੇਵਾਂਗੇ।